ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ। ਸਾਡੀ ਅਕਸਰ ਹੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਚੰਗੇ ਗੀਤ ਸਾਨੂੰ ਸੁਣਨ ਨੂੰ ਨਹੀਂ ਮਿਲਦੇ। ਅਕਸਰ ਹੀ ਬਹੁਤ ਹੀ ਭੱਦੀ ਸ਼ਬਦਾਵਲੀ ਜਾਂ ਸੱਚਾਈ ਤੋਂ ਕੋਹਾਂ ਦੂਰ ਸ਼ਬਦਾਵਲੀ ਵਾਲੇ ਗੀਤ ਸਾਡੇ ਕੰਨੀਂ ਪੈਂਦੇ ਰਹਿੰਦੇ ਨੇ। ਮੈਂ ਤੁਹਾਡੇ ਨਾਲ ਇੱਕ ਗੀਤ ਦਾ ਜ਼ਿਕਰ ਕਰਨਾ ਚਾਹੂੰਗਾ ਜਿਹਦਾ ਨਾਂ ਹੈ ਉਹਦੇ ਰੰਗ, ਜਿਸ ਨੂੰ Punj Darya U K records ਵੱਲੋਂ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਗੀਤ ਨੂੰ ਲਿਖਿਆ ਹੈ ਸ਼ਾਇਰ ਗਿੱਲ ਦੋਦਾ ਗਲਾਸਗੋ ਨੇ ਤੇ ਆਪਣੀ ਦਮਦਾਰ ਆਵਾਜ਼ ਦਿੱਤੀ ਹੈ ਗਾਇਕ ਪ੍ਰਵਿੰਦਰ ਮੂਦਲ ਨੇ। ਇਸ ਗੀਤ ਨੂੰ ਸੰਗੀਤਕ ਧੁਨਾਂ 'ਚ ਪਰੋਇਆ ਸਿੱਧੂ ਸਾਹਿਬ ਤੇ ਟ੍ਰਿਪਲ ਐਸ ਪ੍ਰੋਡਕਸ਼ਨ ਵੱਲੋਂ। ਸਾਡੀ ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਚੰਗੇ ਗੀਤ ਸਾਡੀ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਰਹਿਣ, ਤਾਂ ਇਹੋ ਜਿਹੇ ਚੰਗੇ ਗੀਤਾਂ ਨੂੰ ਹੁੰਗਾਰਾ ਦੇਣਾ ਚਾਹੀਦਾ। ਜੇਕਰ ਅਸੀਂ ਆਪਣੇ ਮੂੰਹੋਂ ਕਹੀਏ ਕਿ ਇਹ ਗੀਤ ਚੰਗਾ ਹੈ, ਤਾਂ ਇਹ ਵੀ ਬੇਇਨਸਾਫੀ ਹੋਵੇਗੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉੱਪਰ ਦਿੱਤੇ ਹੋਏ ਲਿੰਕ ਨੂੰ ਖੋਲ੍ਹ ਕੇ ਇਸ ਗੀਤ ਨੂੰ ਸੁਣੋ। ਜੇਕਰ ਤੁਹਾਨੂੰ ਚੰਗਾ ਲੱਗਦਾ ਤਾਂ ਸ਼ਾਬਾਸ਼ ਜ਼ਰੂਰ ਦਿਓ। ਜੇ ਤੁਹਾਨੂੰ ਕੋਈ ਕਾਣ ਲੱਗੀ ਤਾਂ ਆਪਣਾ ਵਿਚਾਰ ਆ ਜਿਹੜਾ ਉਹ ਕਮੈਂਟ ਦੇ ਰੂਪ 'ਚ ਜ਼ਰੂਰ ਸਾਡੇ ਤੱਕ ਪਹੁੰਚਦਾ ਕਰਿਓ, ਕਿਉਂਕਿ ਤੁਹਾਡੇ ਵਿਚਾਰ ਮੁੱਲਵਾਨ ਨੇ। ਜੇਕਰ ਤੁਸੀਂ ਵਿਚਾਰ ਨਹੀਂ ਦਿੰਦੇ ਤਾਂ ਵੀ ਜਿਹੜੀਆਂ ਬਹੁਤ ਸਾਰੀਆਂ ਊਣਤਾਈਆਂ ਲੁਕੀਆਂ ਰਹਿ ਜਾਂਦੀਆਂ, ਕਿਉਂਕਿ ਅਸੀਂ ਅੱਗੇ ਤੋਂ ਸੁਧਾਰ ਨਹੀਂ ਕਰ ਸਕਦੇ। ਦੁਬਾਰਾ ਫੇਰ ਬੇਨਤੀ ਹੈ ਕਿ ਗੀਤ ਉਹਦੇ ਰੰਗ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਹੋ ਚੁੱਕਿਆ ਤੇ ਤੁਸੀਂ ਇਹਨੂੰ ਸੁਣ ਕੇ ਜਿਸ ਤਰ੍ਹਾਂ ਦੇ ਵੀ ਵਿਚਾਰ ਹੋਣ, ਆਪਣੇ ਵਿਚਾਰ ਜ਼ਰੂਰ ਦੇਣੇ। ਜੇਕਰ ਨਹੀਂ ਸੁਣੋਗੇ ਤਾਂ ਇਹਦਾ ਮਤਲਬ ਹੈ ਕਿ ਅਸੀਂ ਮਾੜੇ ਗੀਤਾਂ ਦੇ ਹੱਕ ਦੇ ਵਿੱਚ ਖੜੇ ਹੋਵਾਂਗੇ। ਧੰਨਵਾਦ।